ਹਾਂਜੀ ਸਰਪੰਚ ਸਾਹਿਬ, ਅੱਜ ਪਿੰਡ ਚਿੱਟੀ ਡਿਸਟ੍ਰਿਕਟ ਜਲੰਧਰ ਵਿਖੇ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿਣਾ ਚਾਹੂੰਗਾ ਕਿ ਬਾਬਾ ਜੀਵਨ ਸਿੰਘ ਜੀ ਦੀ ਜੋ ਸ਼ਹੀਦੀ ਆ, ਉਹਦੇ ਵਰਗੀ ਕੋਈ ਸ਼ਹੀਦੀ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਨੇ ਵੀ ਆਪਣਾ ਸਾਰਾ ਪਰਿਵਾਰ ਹੀ ਤਕਰੀਬਨ ਸਿੱਖ ਕੌਮ ਲਈ ਸ਼ਹੀਦ ਕਰਵਾ ਦਿੱਤਾ ਸੀਗਾ। ਤੇ ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਆ, ਸਾਰੀ ਸੰਗਤ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ, ਕਿਉਂਕਿ ਅਸੀਂ ਬਹੁਤ ਪਿਛਲੇ ਕਈ ਸਾਲਾਂ ਤੋਂ ਇਹ ਦਿਨ ਮਨਾਉਂਦੇ ਆਏ ਹਾਂ ਤੇ ਮਨਾਉਂਦੇ ਹਾਂ ਤੇ ਮਨਾਉਂਦੇ ਰਵਾਂਗੇ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਅਪਾਰ ਕਿਰਪਾ ਦੇ ਨਾਲ ਸਾਡੇ NRI ਵੀਰਾਂ ਨੇ ਹਿੱਸਾ ਪਾਇਆ, ਨਗਰ ਨਿਵਾਸੀਆਂ ਨੇ ਪਾਇਆ ਹੈ, ਸਾਰੀ ਸੰਗਤ ਨੇ ਹਿੱਸਾ ਪਾ ਕੇ ਇਸ ਉਪਰਾਲੇ ਨੂੰ ਪੂਰਨ ਜਿਹੜਾ ਰੂਪ ਦਿੱਤਾ ਗਿਆ। ਅੱਜ ਅਸੀਂ 3 ਦਿਨ ਤੋਂ ਅਖੰਡ ਪਾਠ ਆਰੰਭ ਕੀਤੇ ਸੀ, ਜੋ ਕਿ 30 ਤਰੀਕ ਨੂੰ ਕੀਤੇ ਸੀ, ਅਤੇ ਅੱਜ ਉਹਨਾਂ ਦਾ ਅਖੰਡ ਪਾਠ ਦਾ ਜਿਹੜਾ ਭੋਗ ਪਾਇਆ ਗਿਆ ਤੇ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ। ਤੇ ਬਾਕੀ ਮੈਂ ਸਾਰੀ ਸੰਗਤ ਨੂੰ ਕਹੂੰਗਾ ਕਿ ਇਸ ਸ਼ਹੀਦੀ ਦਿਹਾੜੇ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ ਕਰੋ ਤੇ ਆਪੋ ਆਪਣੇ ਨਗਰਾਂ ਦੇ ਵਿੱਚ ਇਹ ਸ਼ਹੀਦੀ ਦਿਹਾੜਾ ਜ਼ਰੂਰ ਮਨਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਨੌਜਵਾਨਾਂ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਅਪੀਲ ਕਰੋਗੇ?
ਮੈਂ ਨੌਜਵਾਨਾਂ ਨੂੰ ਅਪੀਲ ਇਹ ਕਰੂੰਗਾ ਕਿ ਵੱਧ ਤੋਂ ਵੱਧ ਗੁਰੂ ਦੇ ਲੜ ਲੱਗੋ ਅਤੇ ਜੋ ਵੀ ਕੋਈ ਇਹ ਮਾੜੀ ਸੰਗਤ ਦੇ ਵਿੱਚ ਕੋਈ ਫਸਿਆ ਹੋਇਆ, ਦਲਦਲ ਦੇ ਵਿੱਚ ਫਸਿਆ ਹੋਇਆ, ਉੱਥੋਂ ਨਿਕਲ ਕੇ ਗੁਰੂ ਚਰਨਾਂ ਵਿੱਚ ਲੱਗੇ। ਅਗਰ ਸਾਡੀ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕਮੇਟੀ ਦੀ ਲੋੜ ਹੋਵੇ, ਸੇਵਾ ਦੀ ਲੋੜ ਹੋਵੇ, ਅਸੀਂ ਜਿੰਨੀ ਯੋਗ ਵੀ ਹੋਵਾਂਗੇ, ਸਾਡੀ ਕਮੇਟੀ ਉਹਦੇ ਨਾਲ ਖੜ੍ਹੀ ਆ। ਜੇ ਕੋਈ ਬੱਚਾ ਜਿਹੜਾ ਕਿਸੇ ਦਾ ਕੋਈ ਆਪਣੇ ਕਿਸੇ ਗਲਤ ਸੰਗਤ ਦੇ ਵਿੱਚ ਜਾਂ ਕਿਸੇ ਨਸ਼ੇ ਦੀ ਦਲਦਲ 'ਚ ਫਸਿਆ ਆ, ਉਹ ਬਾਹਰ ਨਿਕਲਣਾ ਚਾਹੁੰਦਾ ਆ, ਤੇ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਉਹਦਾ ਆਟ ਆਸਰਾ ਲੈ ਕੇ ਅਸੀਂ ਉਹਨਾਂ ਦੀ ਪੂਰਨ ਮਦਦ ਕਰਾਂਗੇ। ਅਗਰ ਕਿਸੇ ਨੂੰ ਸਾਡੀ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਫਿਰ ਘਰੇ ਆ ਜਾਓ। ਆ ਗਏ।
ਹਾਂ, ਦੋ ਚੈਨਲ ਹੈਗੇ ਆਪਣੇ, ਦੋ ਚੈਨਲ ਚੱਲਦੇ ਆ। ਹਾਂ, ਪੰਜਾਬ ਲਾਈਵ ਟੀਵੀ ਤੇ ਆਪਣੇ ਅੱਠਵੇਂ ਦੋਨੋਂ ਟੀਵੀ ਚੱਲਦੇ ਆ। ਇਹ ਵਾਈਟ।
ਚੁੱਕ ਸੀਸ ਲਿਆਏ, ਸਭ ਨੂੰ ਸਮਝਾਏ, ਸਮਝਾਏ, ਮਜ਼੍ਹਬੀ ਸਿੰਘ ਪੀਰੋ, ਚੁੱਕ ਸੀਸ ਲਿਆਏ, ਮਜ਼੍ਹਬੀ ਸਿੰਘ ਪੀਰੋ, ਚੁੱਕ ਸੀਸ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਰਭੈ।
ਹੁਣ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਪ੍ਰਸ਼ਾਦਾ ਛਕ ਕੇ ਜਾਣਾ ਹੈ ਤੇ ਅੱਗੇ ਤੋਂ ਵੱਧ ਚੜ੍ਹ ਕੇ। ਸਾਡੇ ਸਾਊਂਡ ਵਾਲੇ ਵੀਰ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਵੀ ਆਪਣਾ ਸਮਾਨ ਪ੍ਰਾਪਤ ਕਰ ਲੈਣ। ਬਾਕੀ ਜਿਹੜੇ ਕੁਛ ਨਾਮ ਰਹਿ ਗਏ ਨੇ, ਜਿਨ੍ਹਾਂ ਨੇ 3 ਦਿਨ ਤੋਂ ਬੱਚਿਆਂ ਨੇ ਜਾਂ ਜਿਹੜੇ ਨੌਜਵਾਨਾਂ ਨੇ ਬਾਅਦ 'ਚ। ਹਾਂਜੀ। ਤੇ ਉਸ ਤੋਂ ਬਾਅਦ ਵਿੱਚ ਸਾਡੇ ਸ਼ਮਿੰਦਰਪਾਲ ਸਿੰਘ ਜੀ, son of Hardev Singh ji. ਅਗਲਾ ਸਨਮਾਨ ਸਟੀਫਨ ਗਿੱਲ ਜੀ, ਸਨ ਆਫ ਹਜ਼ੂਰ ਮਸੀਹ ਜੀ।
ਅਗਲਾ ਸਨਮਾਨ ਸਾਡੇ ਲਵਲੀ ਭੱਟੀ ਜੀ, son of Jagwinder Singh ASI Bhatti ਸਾਹਿਬ, ਉਹਨਾਂ ਦਾ ਜੀ। ਅਗਲਾ ਸਨਮਾਨ ਸਾਡੇ ਚਾਚਾ ਜੀ ਹਰਬੰਸ ਸਿੰਘ ਜੀ, ਸਨ ਆਫ ਚਰਨ ਸਿੰਘ। ਭੇਜੀ ਹੈ, ਉਹਨਾਂ ਦਾ ਮੈਂ ਨਾਮ ਅਨਾਉਂਸ ਕਰੂੰਗਾ ਤੇ ਉਹ ਆਪੋ ਆਪਣਾ ਨਾਂ ਜਦੋਂ ਸੁਣਨ ਤੇ ਜ਼ਰੂਰ ਪੰਡਾਲ ਦੇ ਵਿੱਚ ਪਹੁੰਚ ਜਾਣ। ਤੇ ਮੈਂ ਬੀਬੀਆਂ ਨੂੰ ਬੇਨਤੀ ਕਰੂੰਗਾ, ਪੰਜ ਚਾਰ ਬੀਬੀਆਂ ਨੂੰ ਵੀ ਇੱਕ ਸਾਈਡ ਤੇ ਆ ਜਾਓ। ਭਾਈ ਗੁਰਦਿਆਲ ਸਿੰਘ ASI ਸਾਹਿਬ, ਸਨ ਆਫ ਪਾਲ ਸਿੰਘ, ਉਹਨਾਂ ਵੱਲੋਂ ਵੀ ਸੇਵਾ ਪਹੁੰਚੀ ਆ। ਅਗਲਾ ਨਾਮ ਹੈਗਾ ਜੀ ਪਵਨ ਸਹੋਤਾ ਜੀ, ਸਨ ਆਫ ਗੁਰਮੀਤ ਚੰਦ। ਅਗਲਾ ਸਨਮਾਨ ਜੀ ਬਲਵੰਤ ਸਿੰਘ USA, son of Joga Singh. ਆਸ ਕਰਦੇ ਹਾਂ ਕਿ ਜਿੰਨੀ ਵੀ ਸੰਗਤ ਹੈ ਨਗਰ ਦੀ, ਸ਼ਹਿਰ ਦੀ, ਪੰਜਾਬ ਦੀ, ਇੰਡੀਆ ਦੀ, ਵਰਲਡ ਦੀ, ਜਿੰਨੇ ਵੀ NRI ਵੀਰ ਆ, ਸਾਰਿਆਂ ਤੇ ਨਵਾਂ ਸਾਲ ਵਧੀਆ ਰਹੇ, ਮਹਾਰਾਜ ਕਿਰਪਾ ਕਰੇ। ਹੁਣ ਮੈਂ ਬੇਨਤੀ ਕਰੂੰਗਾ।
ਜੈਕਾਰਾ ਗੱਜ ਵੱਜ ਕੇ ਬੁਲਾਓ ਜੀ, ਪਤਾ ਲੱਗੇ ਵੀ ਆਪਾਂ ਮਹਾਨ ਯੁੱਧ ਮਨਾ ਰਹੇ ਹਾਂ। ਸਤਿ ਸ੍ਰੀ ਅਕਾਲ।
ਜਦੋਂ ਛੱਡ ਕੇ ਆਨੰਦਾਂ ਵਾਲੀ ਪੁਰੀ ਨੂੰ ਗੁਰੂ ਸਾਹਿਬ ਕਿਨਾਰੇ ਪਹੁੰਚਿਆ, ਝੱਟ ਵੈਰੀਆਂ ਨੇ ਪਿੱਛੋਂ ਹੱਲਾ ਬੋਲਿਆ। ਜਦੋਂ ਛੱਡ ਕੇ ਆਨੰਦਾਂ ਵਾਲੀ ਪੁਰੀ ਨੂੰ, ਖਿੱਚ ਖਿੱਚ ਕੇ ਕਬਰਾਂ ਉਹਨੇ ਛੱਡੀਆਂ। ਜਦੋਂ ਛੱਡ ਕੇ ਆਨੰਦਾਂ ਵਾਲੀ ਪੁਰੀ ਨੂੰ ਹੋ,
ਵੀ ਖਿਡਾਰੀ ਲਈ ਮੈਦਾਨ, NRI ਜਿਹੜਾ ਖੇਡ ਮੈਦਾਨ ਹੁੰਦਾ, ਤਾਂ ਗੁਰੂ ਪਿਆਰਿਓ, ਖਿਡਾਰਾਂ ਲਈ ਗਰਾਊਂਡ, NRI pond ਤੇ ਕਲਾਕਾਰਾਂ ਲਈ ਕਹਿੰਦੇ ਸਾਊਂਡ। ਬਹੁਤ ਵਧੀਆ ਸਾਊਂਡ ਹੈ। ਵੈਸੇ ਜਦੋਂ ਕੋਈ ਖਰਾਬੀ ਆ ਜਾਂਦੀ, ਫਿਰ ਆਨੰਦ ਥੋੜ੍ਹਾ ਜਿਹਾ ਆਨੰਦ ਹੀ ਭੰਗੜਾ ਪੈ ਜਾਂਦੀ ਹੈ। ਕਹਿਣ ਤੋਂ ਭਾਵ ਗੱਜ ਕੇ ਆਖੋ ਸਤਨਾਮ।
ਪੁੱਤਰਾਂ ਦੀ ਜੋੜੀ ਗੋਦ ਖਿਲਾਈ, ਸੋਹਣੇ ਦੋ ਪੁੱਤਰਾਂ ਦੀ ਜੋੜੀ ਗੋਦ ਖਿਲਾਈ।
ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ।
ਕਵੀ ਅਟਵਾਲੀ ਆਖਦਾ ਸਦਾ ਨੱਚਦੇ ਪ੍ਰੇਮੋ ਨੇ। ਕਵੀ ਅਟਵਾਲੀ ਆਖਦਾ ਸਦਾ ਨੱਚਦੇ ਪ੍ਰੇਮੋ ਨੇ। ਸੋਹਣੇ ਦੋ ਪੁੱਤਰਾਂ ਦੀ ਜੋੜੀ।